ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ MP ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ ਤੇ ਜੇ MP ਬਣਿਆ ਤੇ ਗਵਰਨਮੈਂਟ ਦੀਆਂ ਅੱਖਾਂ ਚੱਖਾਂ ਪਾ ਕੇ ਹਕੂਮਤਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਵਾਲਾ ਟੇਬਲ ਟਾਕ ਕਰਨ ਵਾਲਾ ਔਰ ਉਹਨਾਂ ਦੀ ਮਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਆਨੰਦਪੁਰ ਸਾਹਿਬ ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ੱਤਕਾ ਕਰਦੀਆਂ ਆਈਆਂ ਤੇ ਜੇ ਭਾਈ ਅਮਰਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨਹਿਰੀ ਮੌਕਾ ਤੇ ਜੇ ਹੁਣ ਮੌਕਾ ਖੰਝਾ ਲਿਆ ਤੇ ਮੁੜ ਕੇ ਇਸ ਬੋਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੁੱਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ